Punjab ਸਰਕਾਰ ਵੱਲੋਂ ਸੂਬਾ ਵਾਸੀਆਂ ਨੂੰ ਕੋਰੋਨਾ ਤੋਂ ਸੁਰੱਖਿਅਤ ਰੱਖਣ ਲਈ ਸ਼ੁਰੂ ਕੀਤੇ ਗਏ ਮਿਸ਼ਨ ਫਤਿਹ ਤਹਿਤ ਡਿਪਟੀ ਕਮਿਸ਼ਨਰ Hoshiyarpur ਸ਼੍ਰੀਮਤੀ ਅਪਨੀਤ ਰਿਆੜ ਨੇ ਅੱਜ ਆਂਗਣਵਾੜੀ ਵਰਕਰਾਂ ਨੂੰ ਕਰੋਨਾ ਯੋਧਿਆਂ ਦੇ ਬੈਜ ਲਗਾ ਕੇ ਵੱਧ ਤੋਂ ਵੱਧ ਜਾਗਰੂਕਤਾ ਫੈਲਾਉਣ ਦਾ ਸੰਕਲਪ ਦਿਵਾਇਆ।
ਮਿਸ਼ਨ ਫਤਿਹ ਦੇ ਅਧੀਨ ਅੱਜ ਅਸੀਂ ਜ਼ਿਲ੍ਹਾ Hoshiyarpur ਦੇ ਵਿੱਚ ਸਾਡੇ ਜਿਹੜੇ ਆਂਗਨਵਾੜੀ ਵਰਕਰਸ ਹੈ, ਜੋ ਕਿ ਇਸ ਜਿਹੜੀ ਕਰੋਨਾ ਵਾਇਰਸ ਦੇ ਖਿਲਾਫ ਜੰਗ ਹੈ, ਉਹਦੇ ਵਿੱਚ ਫਰੰਟ ਲਾਈਨ ਵਰਕਰਸ ਦੇ ਤੌਰ ਤੇ ਕੰਮ ਕਰ ਰਹੇ ਆ ਪਿਛਲੇ 2-3 ਮਹੀਨਿਆਂ ਤੋਂ, ਉਹਨਾਂ ਨੂੰ ਅੱਜ ਅਸੀਂ ਮਿਸ਼ਨ ਫਤਿਹ ਦੇ ਬੈਜਸ ਡਿਸਟ੍ਰੀਬਿਊਟ ਕੀਤੇ ਹੈ। ਇਹਨਾਂ ਬੈਜਸ ਨੂੰ ਪਹਿਨ ਕੇ ਇਹ ਕੱਲ 16 ਤਰੀਕ ਨੂੰ ਆਪਣੇ ਆਪਣੇ ਏਰੀਆਜ਼ ਦੇ ਵਿੱਚ ਡੋਰ ਟੂ ਡੋਰ ਸੈਂਸਿਟਾਈਜੇਸ਼ਨ ਕਰਨਗੀਆਂ, ਲੋਕਾਂ ਤੱਕ ਇਹ ਮੈਸੇਜ ਪਹੁੰਚਾਉਣਗੀਆਂ ਕਿ ਕਰੋਨਾ ਵਾਇਰਸ ਦੇ ਨਾਲ ਲੜਨ ਲਈ ਕਿਹੜੀਆਂ ਪ੍ਰੀਕਾਸ਼ਨਸ ਜ਼ਰੂਰੀ ਹੈ, ਕਿਹੜੀਆਂ ਇਹਤਿਆਤ ਵਰਤਣੀਆਂ ਜ਼ਰੂਰੀ ਹੈ। ਸੋ ਇਹ ਇਹਨਾਂ ਵੱਲੋਂ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਜਾ ਰਿਹਾ ਹੈ ਤੇ ਅੱਗੇ ਵੀ ਕਰਦੀਆਂ ਰਹਿਣਗੀਆਂ, ਤੇ ਅੱਜ ਇਹਨਾਂ ਨੂੰ ਉਤਸ਼ਾਹਿਤ ਕਰਨ ਲਈ ਅਸੀਂ ਇਹ ਬੈਜਸ ਇਹਨਾਂ ਨੂੰ ਦਿੱਤੇ ਨੇ।
ਟੋਟਲ ਕਿੰਨੇ ਵਲੰਟੀਅਰ, ਕਿੰਨੇ ਦਿਨ ਤੱਕ ਕਰੂਗੀ?
ਸਾਡੇ ਕੋਲ ਕੁੱਲ 1880 ਦੇ ਕਰੀਬ ਆਂਗਨਵਾੜੀ ਵਰਕਰਸ ਨੇ। ਇਹ ਸਾਰੀਆਂ ਹੀ ਇਸ ਕੰਮ ਦੇ ਵਿੱਚ ਜੁਟੀਆਂ ਹੋਈਆਂ ਨੇ। ਕੱਲ ਤੋਂ ਇਹ ਕੰਮ ਸਟਾਰਟ ਕਰਨਗੇ।
Hoshiyarpur ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, SMZ News.